ਵਾਹਿਗੁਰਜੀ ਦਾ ਘਰ ਸਾਹਿਬ ਸ੍ਰੀ ਵਾਹਿਗੁਰਜੀ ਦੀ ਫਤਿਹ ਹੰਨੇ ਹੰਨੇ ਪਾਤਸ਼ਾਹੀ ਜਗਦੀਪ ਸਿੰਘ ਜੀ ਦੀ ਲਿਖਤ ਕਾંડ 9 ਔਰ ਸਿੰਘ تھے ਜੋ ਮਰੇ ਕੋ ਸਭ ਸਕੇ ਗਿਨਾਈ ਗੱਲ ਭਾਈ ਮਾਨੀ ਸਿੰਘ ਜੀ ਦੀ ਸ਼ੀਧੀ ਤੇ ਰੁਕੀ ਨਹੀਂ ਸਿੰਘਾਂ ਨਾਲ ਖਾਨ ਬਹਾਦਰ ਦਾ ਵੈਰ ਸਗੋਂ ਹੋਰ ਵੱਧ ਗਿਆ ਉਹ ਖਾਲਸੇ ਨੂੰ ਵੇਖਨੇ ਸੀ ਖਾਂਦਾ ਹਾਕਮ ਇਸੇ ਤਰ੍ਹਾਂ ਕਰਦੇ ਹੁੰਦੇ ਹਨ ਬਾਗੀਆਂ ਨਾਲ ਬਾਦਸ਼ਾਹਾਂ ਦੀ ਨਫ਼ਰਤ जगਜाहਰ ਹੈ। ਸੰਸਾਰ ਦੀ ਤਵਾਰੀਖ ਐਸੇ ਮਿਸਾਲਾਂ ਨਾਲ ਭਰੀ ਪਈ ਹੈ। ਪਰ ਜਕਰੀਏ ਨੇ ਜਿਵੇਂ ਸਿੰਘਾਂ ਨਾਲ ਕੀਤਾ ਉਸ ਦੀ ਮਿਸਾਲ ਲੱਭਣੀ ਬਹੁਤ ਔਖੀ ਹੈ। ਗਿਣਤੀ ਤੋਂ 12 ਸਿੰਘ ਸ਼ਹੀਦ ਕੀਤੇ ਗਏ। ਗਿਣਤੀ ਤਾਂ ਉਹਨਾਂ ਚੜਖੜੀਆਂ ਦੀ ਹੀ ਨਹੀਂ ਕੀਤੀ ਜਾ ਸਕਦੀ ਸੀ ਜੋ ਸਿੰਘਾਂ ਦੇ ਕਤਲ ਲਈ ਲਾਹੌਰ ਵਿੱਚ ਬੀੜੀਆਂ ਹੋਈਆਂ ਸਨ। ਫਾਂਸੀ ਦੇ ਤਖਤਿਆਂ ਦੀ ਕੋਈ ਗਿਣਤੀ ਨਹੀਂ ਸੀ ਬਹੁਤ ਸਿੰਘ ਤੋਪਾਗੇ ਖੜਾ ਕੇ ਗੋਲਿਆਂ ਨਾਲ ਉਡਾਏ ਗਏ ਬਾਹਾਂ ਉੱਚੇ ਟਾਣਿਆਂ ਨਾਲ ਬੰਨ ਕੇ ਢਿੱਡ ਵਿੱਚ ਕਟਾਰ ਨਾਲ ਸਰਾਹ ਕਰ ਦਿੱਤਾ ਜਾਂਦਾ ਤੇ ਹੌਲੀ-ਹੌਲੀ ਸਿੰਘ ਦੇ ਸਰੀਰ ਦਾ ਸਾਰਾ ਲਹੂ ਵਹਿ ਜਾਂਦਾ ਤੇ ਉਹ ਸ਼ਹਾਦਤ ਪਾ ਜਾਂਦਾ ਸਿਰਾਂ ਵਿੱਚ ਮੁੰਗਲੀਆਂ ਮਾਰ ਕੇ ਲਲੇਰਾ ਵਾਂਗ ਸਿਰ ਵੇਹ ਗਏ ਭਾਰੇ ਪੱਥਰ ਨਾਲ ਬੰਨ ਕੇ ਪਾਣੀ ਵਿੱਚ ਸੁੱਟ ਦਿੱਤੇ ਜਾਂਦੇ ਘੋੜਿਆਂ ਮਗਰ ਪਾ ਕੇ ਕਸੀਟੇ ਜਾਂਦੇ ਤੇ ਸ਼ਰਾਬੀ ਹਾਥੀਆਂ ਮੋਰੇ ਸੁੱਟੇ ਜਾਂਦੇ। ਇਹ ਹੀ ਉਹ ਸਮਾਂ ਸੀ ਕਿ ਜੋਦੋਂ ਕਿਸੇ ਮਾਤਾ ਨੂੰ ਪੁੱਛਿਆ ਜਾਂਦਾ ਕਿੰਨੇ ਪੁੱਤਰ ਨੇ ਮਾਤਾ ਤੇਰੇ? ਚਾਰ ਸਿਪਾਹੀ ਪਰ ਹੁਣ ਤਿੰਨ ਹੀ ਰਹਿ ਗਏ ਨੇ ਤੇ ਚੌਥਾ ਚੌਥਾ ਸਿੰਘ ਸੱਜ ਗਿਆ ਹੈ। ਉਸ ਦੀ ਜ਼ਿੰਦਗੀ ਦਾ ਕੀ ਇਤਿਵਾਰ? ਘੜੀ ਦੀ ਪੁਰਾਣੀ ਹੈ ਕਿ ਪਲ ਦੀ। ਜਕਰੀਆ ਆਪਣੇ ਨੌਜਵਾਨ ਮੁਗਲ ਸਿਪਾਈਆਂ ਦੇ ਮੁਕਾਬਲੇ ਕਰਵਾਉਂਦਾ। ਕਈ ਕਈ ਸਿੰਘ ਇਕੱਠੇ ਪੰਗਤਾਂ ਬਣਾ ਕੇ ਧੜਾਂ ਤੀਕ। ਮਿੱਟੀ ਵਿੱਚ ਘੜ ਦਿੱਤੇ ਜਾਂਦੇ। ਫਿਰ ਤੇ ਲਵਾਰਾ ਫੜਾ ਕੇ ਛਪਾਈਆਂ ਨੂੰ ਕਿਹਾ ਜਾਂਦਾ ਕਿ ਜੋ ਇੱਕੋ ਸਾਹ ਵਿੱਚ ਵੱਧ ਤੋਂ ਵੱਧ ਸਿੰਘਾਂ ਦੇ ਸਿਰ ਵੱਡੇਗਾ ਉਸ ਨੂੰ ਹੀ ਨਾਮ ਦਿੱਤੇ ਜਾਣਗੇ। ਇਸੇ ਤਰ੍ਹਾਂ ਹੀ ਕੀਤਾ ਜਾਂਦਾ। ਬਹੁਤੇ ਸਿਰ ਵੱਢਣ ਵਾਲੇ ਛਪਾਈਆਂ ਨੂੰ ਵੱਡੇ ਨਾਮ ਦਿੱਤੇ ਜਾਂਦੇ। ਤੂੰ ਕਿੰਨੇ ਸਿਰ ਵੱਡੇ? ਇੱਕ ਮੁੰਦਰੀ ਦੀ ਕੀਮਤ ਜਿੰਨੇ। ਤੂੰ ਇੱਕ ਬਾਜੂਬੰਦ ਦੇ ਮੁੱਲ ਦੇ ਤੇ ਤੂੰ ਇੱਕ ਹਾਰ ਪ੍ਰਾਪਤ ਕਰਨ ਜੋਗੇ। ਮੁਗਲ ਛਪਾਈਆਂ ਵਿੱਚ ਐਸੀਆਂ ਗੱਲਾਂ ਚੱਲਦੀਆਂ। ਇਸੇ ਤਰ੍ਹਾਂ ਬਾਹਾਂ ਵੱਢਣ ਦੇ ਲੱਤਾਂ ਤੋੜਨ ਦੇ ਤੇ ਅੱਖਾਂ ਕੱਢਣ ਦੇ ਮੁਕਾਬਲੇ ਵੀ ਕਰਵਾਈ ਜਾਂਦੇ। ਭਾਈ ਮਾਨੀ ਸਿੰਘ ਜੀ ਦੇ ਇੱਕ ਪਰਾਂ ਦੀ ਖਲ ਲਾਹੀ ਗਈ ਤੇ ਪੁੱਤਰਾਂ ਚਿੱਤਰ ਸਿੰਘ ਗੁਰਬਖਸ਼ ਸਿੰਘ ਦੀਆਂ ਅੱਖਾਂ ਕੱਡੀਆਂ ਗਈਆਂ। ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ ਸੀ ਕਿ ਕਿੰਨੇ ਕੁ ਸਿੰਘ ਕਿੰਨੇ ਕੁ ਤਰੀਕੇ ਦੇ ਤੇ ਸਹੀ ਇਹ ਦੇ ਕੇ ਸ਼ਹੀਦ ਕੀਤੇ ਗਏ। ਕੇਸਾਂ ਵਾਲਾ ਕੋਈ ਵੀ ਮਿਲਿਆ ਮਾਰ ਦਿੱਤਾ ਗਿਆ। ਸਾਫ਼ ਹੋ ਗਿਆ ਸੀ ਕਿ ਜੋ ਕਰਿਆ ਕਿਸੇ ਕੇਸਾਂ ਵਾਲੇ ਨੂੰ ਜਿਉਂਦਾ ਨਹੀਂ ਛੱਡੇਗਾ ਨਾਮ ਪ੍ਰਾਪਤ ਕਰਨ ਤੇ ਲਾਲਚ ਵਿੱਚ ਲੋਕੀਤੇ ਵੀ ਕੋਈ ਸਿੱਖ ਦੇਸਦਾ ਉਸ ਦੀ ਸੁਨਵਾਵ ਨੂੰ ਪੁਚਾ ਦਿੰਦੇ ਜਕਰੀਏ ਨੇ ਆਪਣੇ ਅਧਿਕਾਰ ਤੋਂ ਬਾਲੇ ਸੂਬਿਆਂ ਵਿੱਚ ਵੀ ਹੁਕਾ ਦਿੱਤਾ ਕਿ ਜੋ ਵੀ ਸਿੱਖ ਦੀ ਦਾਸ ਪਾਵੇਗਾ ਉਸ ਨੂੰ ਇਨਾਮ ਦਿੱਤਾ ਜਾਵੇਗਾ ਪਰ ਤਾਂ ਹੈ ਗੁਰੂ ਦਾ ਖਾਲਸਾ ਜੋ ਇਸ ਸਮੇਂ ਵੀ ਬਿਬਤਾ ਦਾ ਸਮਾ ਨਹੀਂ ਆਕਦਾ ਤੇ ਗੁਰੂ ਦਾ ਪੱਲਾ ਨਹੀਂ ਛੱਡਦਾ ਐਸੇ ਵਿਖੜੇ ਸਮੇ ਵੇਚਤਾ ਸਗੋ ਉਹ ਇਹ ਬੱਲਾ ਹੋਰ ਕੱਸ ਕੇ ਫੜ ਲੈਂਦਾ ਹੈ ਖਾਲਸਾ ਜੀ ਇੱਕ ਦਰਗਾਹ ਸਾਹਿਬ ਦੁਨੀਆਵੀ ਅਦਾਲਤਾਂ ਕਚੈਰੀਆਂ ਤੋਂ ਉੱਤੇ ਹੈ ਅਸਲੀ ਨਿਆਂ ਉੱਥੇ ਹੋਣਾ ਹੈ ਪੰਜਵੇਂ ਸਤਗੁਰ ਇਕਾਲੀ ਬਾਣੀ ਵਿੱਚ ਫਰਮਾਉਂਦੇ ਹਨ ਗਰੀਬਾਂ ਉੱਪਰ ਜੇ ਖਿੰਜੇ ਦਾੜੀ ਪਾਰ ਬ੍ਰਹਮ ਸਾ ਅਗਨ ਵਿੱਚ ਸਾੜੀ ਪੂਰਾ ਨਿਆਂ ਕਰੇ ਕਰਤਾਰ ਆਪਣੇ ਦਾਸ ਕੋ ਰਾਖਣ ਹਰ ਰਹਾਉ ਆਦ ਜੁਗਾਦ ਪ੍ਰਗਟ ਪਰਤਾਪ ਨਿੰਦਕ ਮੁਆ ਉਪਜ ਬਡਤਾ ਤਿਨ ਮਾਰਿਆ ਜੈ ਰਖੈ ਨ ਕੋਈ ਆਗੈ ਪਾਛੈ ਮੰਦੀ ਸੋਏ ਆਪਣੇ ਦਾਸ ਰਾਖੈ ਕੰਠ ਲਾਏ ਸ਼ਰਨ ਨਾਨਕ ਹਰ ਨਾਮ ਤੇ ਆਏ ਪਾਪੀਆਂ ਨੂੰ ਦੰਡ ਤੇ ਧਰਮੀਆਂ ਦਾ ਆਖਰ ਨੂੰ ਜੇਕਾਰ ਹੋਣਾ ਹੀ ਹੈ ਖਾਲਸਾ ਅਰਦਾਸ ਤੇ ਟੇਕ ਰੱਖੇ ਜੰਗਲ ਵਿੱਚ ਸਿੰਘਾਂ ਦੇ ਇੱਕ ਜਥੇ ਨੇ ਮਿਲ ਕੇ ਅਰਦਾਸ ਕੀਤੀ ਖਾਲਸੇ ਦੀ ਮਨੋਤ ਹੈ ਕਿ ਅਰਦਾਸ ਨੇ ਤੁਰ ਤੁਰ加 ਜਾ ਕੇ ਦੱਸ ਸਕ ਦਿੱਤੀ ਤੇ ਅਕਾਲ ਪੁਰਖ ਨੇ ਖਾਲਕਤ ਤੇ ਹੁੰਦੇ ਜ਼ੁਲਮਾਂ ਦਾ ਗੁਲਾਮਾਂ ਉਮਤ ਤੇ ਪੈਗੰਬਰ ਨੂੰ ਦਿੱਤਾ ਪੰਜਾਬ ਵਿੱਚ ਹੋਰ ਇਹ ਜ਼ੁਲਮਾਂ ਦੀ ਗੱਲ ਦਰਗਾਹ ਵਿੱਚ ਹੋਣ ਲੱਗੀ ਸਿੰਘਾਂ ਦਾ ਇਹ ਮੰਨਣਾ ਸੀ ਕਿ ਉਹ ਦਿਨ ਇਨਫਰਮੇਸ਼ਨ ਨੇ ਮੁਗਲਾਂ ਤੋਂ ਰਾਜ ਖੋ ਕੇ ਪੰਥ ਵੱਲ ਨੂੰ ਕਰ ਦਿੱਤਾ ਤੇ ਨਾਲ ਹੀ ਮੁਗਲਾਂ ਨੂੰ ਕਿਹਾ ਕਿ ਜਾਓ ਆਪਸ ਵਿੱਚ ਲੜ ਲੜ ਕੇ ਮਰੋ ਖਾਲਸੇ ਦਾ ਇਹ ਵਿਸ਼ਵਾਸ ਵੀ ਹੈ ਕਿ ਇਸ ਅਰਦਾਸ ਕਰਕੇ ਹੀ ਤੁਰਕਾਂ ਦੀ ਆਪਸੀ ਖਿੱਚੋ ਤਾਣ ਸ਼ੁਰੂ ਹੋਈ ਤੇ ਕਈ ਸੂਬੇ ਦਿੱਲੀ ਤੋਂ ਭਾਗੀ ਹੋ ਗਏ ਆਪਸੀ ਪਟੋਤਾੜ ਵਿੱਚ ਹੀ ਉਹਨਾਂ ਨੇ ਨਾਦਰ ਨੂੰ ਹਿੰਦੁਸਤਾਨ ਆਉਣ ਦਾ ਸੱਦਾ ਦੇ ਦਿੱਤਾ ਜਕਰੀਏ ਨੂੰ ਨਾਦਰ ਦਾ ਲਾਹੌਰ ਦਾ 3 ਕਰੋੜ ਵਿੱਚ ਪਿਆ ਸਾ ਪਾਸੇ ਮਾਰੋ ਮਾਰ ਹੋ ਗਈ ਕਿ ਨਾਦਰ ਆ ਗਿਆ ਹੈ ਨਾਦਰ ਆ ਗਿਆ ਹੈ ਇਧਰ ਜਗਰੀਆ ਸਿੰਘਾਂ ਵੱਲੋਂ ਜਰਾ ਵੀ ਇਸਲਾ ਹੋਇਆ ਤੇ ਉਧਰ ਸਿੰਘਾਂ ਦਾ ਦਾ ਲੱਗ ਗਿਆ ਉਹਨਾਂ ਨੇ ਚਨਾਬ ਤੇ ਰਾਵੀ ਦੇਆਂ ਚੱਲਾਂ ਵਿੱਚੋਂ ਨਿਕਲ ਕੇ ਕਾਬਲ ਤੋਂ ਉੱਠਾ ਖਚਰਾ ਤੇ ਲੱਦੇ ਮੇਵੇ ਲੁੱਟ ਲਏ ਕਿਸੇ ਛੋਟੇ ਕਾਫਲੇ ਦਾ ਸਮਾਨ ਦਾ ਸਣੇ ਊਠ ਘੋੜੇ ਹੀ ਲੁੱਟ ਲਿਆ ਨਾਦਰ ਦੇ ਮਗਰ ਜੋ ਰਾਸ਼ਨ ਆ ਰਿਹਾ ਸੀ ਤੇ ਜੋ ਮਾਲ ਅਸਬਾਬ ਨਾਦਰ ਇਧਰੋਂ ਕਾਬਲ ਭੇਜ ਰਿਹਾ ਸੀ ਕਿਸੇ ਵੀ ਵਪਾਰੀ ਤੇ ਸੁਦਾਗਰ ਦਾ ਸਮਾਨ ਜੋ ਇਧਰ ਉਧਰ ਜਾਂ ਉਧਰੋਂ ਇਧਰ ਆ ਰਿਹਾ ਸੀ ਐਸਾ ਨਹੀਂ ਹੋਵੇਗਾ ਜਿਸ ਨੂੰ ਸਿੰਘਾਂ ਦੇ ਹੱਥ ਨਾ ਲੱਗੇ ਹੋਣ ਕਾਬਲ ਕੰਧਾਰ ਤੋਂ ਲਾਹੌਰ ਆਉਂਦੇ ਤੇ ਲਾਹੌਰ ਕਾਬਲ ਜਾਂਦੇ ਕੋਈ ਐਸੀ ਰਾਹ ਰਸਤਾ ਨਹੀਂ ਸੀ ਜੀਨਾਮ ਸਿੰਘ ਭੇਤੀ ਨਹੀਂ ਸਨ ਲਾਹੌਰ ਦਿੱਲੀ ਜਾਂਦਾ ਕਰਨਾਲ ਜਲੰਧਰ ਵਾਲਾ ਰਸਤਾ ਡੱਬ ਵਾਲੀ ਵਾਲਾ ਰਾਹ ਤਲਵੰਨ ਵਾਲਾ ਗੱਲ ਕੀ ਹਰ ਰਾਹ ਉਤੇ ਸਿੰਘ ਮੋਰਚੇ ਮਾਰ ਕੇ ਬੈਠ ਗਏ ਸਨ ਖਾਲਸੇ ਦੇ ਹੱਥ ਰਾਸ਼ਨ ਪਾਣੀ ਦੇ ਨਾਲ ਧਨ ਪਦਾਰਥ ਵੀ ਲੱਗਣ ਲੱਗਾ ਚੰਗੇ ਘੋੜੇ ਵਧੀਆ ਵਸਤਰ ਗਹਿਣੇ ਨਕਦੀ ਸਭ ਵਿੱਚੋਂ ਸਿੰਘਾਂ ਆਪਣੇ ਬੰਦਾ ਹਿੱਸਾ ਲੁੱਟ ਲਿਆ ਹਾਲਤ ਇਹ ਹੋਈ ਪਈ ਸੀ ਕਿ ਹਿੰਦੂਸਤਾਨ ਦਾ ਮਾਲਦਾ ਸਿੰਘ ਬਾਹਰ ਜਾਣ ਹੀ ਨਹੀਂ ਦਿੰਦੇ ਤੇ ਸਗੋਂ ਉਧਰੋਂ ਆਉਂਦਾ ਵੀ ਲੁੱਟ ਲੈਂਦੇ ਸਨ ਸੱਚੇ ਪਾਤਸ਼ਾਹ ਨੇ ਆਪ ਰਾਸ਼ਨ ਪਾਣੀ ਸਾਡੇ ਲਈ ਘੱਲਿਆ ਹੈ ਤੁਰਕ ਲੜ ਲੜ ਮਾਰ ਰਹੇ ਹਨ ਤੇ ਖਾਲਸੇ ਦੇ ਲੋ ਲੰਗਰ ਤਪ ਰਹੇ ਹਨ ਤੇ ਮਿਲ ਬੈਠ ਕੇ ਸ਼ਕੀ ਸ਼ਿਕਾਈ ਜਾ ਰਹੇ ਹਨ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਹਨ ਮਹਾਰਾਜ ਨੇ ਖੇਡ ਰਚੀ ਹੈ ਸਾਰੇ ਖਾਲਸਾ ਜੀ ਬੜੀਆਂ ਸ਼ਕਤੀਆਂ ਹਨ ਅਰਦਾਸ ਵਿੱਚ ਕੋਈ ਹੋਰ ਸਿੰਘ ਬੋਲਦਾ ਹੈ ਇਹ ਪੰਥ ਕਲਗੀਧਰ ਜੀ ਆਂਦਾ ਹੈ ਉਹੀ ਇਸੇ ਵਾਲੀ ਹਨ ਨਾ ਕਿਸੇ ਦੇ ਮਾਰਿਆ ਮਰੇਗਾ ਤੇ ਨਾ ਹੀ ਕਿਸੇ ਦੇ ਬਚਾਇਆ ਬਚੇਗਾ ਮਾਰਨਾ ਰੱਖਣਾ ਸਭ ਕਲਗੀਧਰਪੀਤਾ ਜੀ ਮਹਾਰਾਜ ਜੀ ਦੇ ਹੱਥ ਹੈ ਸਹੀ ਕਹਿੰਦੇ ਹੋ ਸਿੰਘ ਜੀ ਜਿਵੇਂ ਪੈਰ ਵਿੱਚ ਵੱਜੇ ਕੰਡੇ ਨੂੰ ਉਦੋਂ ਤਿੱਖਾ ਕੰਡਾ ਹੀ ਕੱਢਦਾ ਹੈ ਤੇਵੇਂ ਹੀ ਜਕਰੀਏ ਜਿਹੇ ਕੰਡੇ ਨੂੰ ਨਾਦਰ ਕੱਢੇਗਾ ਇਸ ਤਰ੍ਹਾਂ ਸਿੰਘਾਂ ਦੀਆਂ ਗੱਲਾਂ ਦਾ ਮજબੂਤ ਅੱਜਕੱਲ ਕੁਝ ਇਸ ਤਰ੍ਹਾਂ ਦਾ ਹੈ ਖਾਲਸਾ ਜੀ ਪੰਥ ਦੀ ਬਾਦਸ਼ਾਹੀ ਬਸ ਨੇੜੇ ਹੀ ਹੈ ਨਵਾਬ ਕਪੂਰ ਸਿੰਘ ਨੇ ਸਿਰਬੱਤ ਸਿੰਘ ਨੂੰ ਇਕੱਤਰ ਕੀਤਾ ਤੇ ਬੋਲੇ ਨਾਦਰ ਕਾਬਲ ਤੋਂ ਐਸਾ ਤੁਰਿਆ ਕਿ ਦਿੱਲੀ ਦਾ ਅਖਤਿਆ ਦਾ ਮਾਲਕ ਬਣ ਬੈਠਾ ਹੈ ਬਹਾਦਰ ਸ਼ਾਹ ਵਿੱਚ ਇੰਨੀ ਤਾਕਤ ਕਿਥੇ ਕਿ ਨਾਦਰ ਦਾ ਮੁਕਾਬਲਾ ਕਰ ਸਕੇ ਸੋ ਤੁਸੀਂ ਕਮਨ ਕਸੇ ਕਰ ਲੋ ਨੋਟ ਦੇ ਮਾਲ ਨਾਲ ਨਾਦਰ ਨੂੰ ਅਸੀਂ ਪੰਜਾਬ ਵਿੱਚੋਂ ਸੁੱਕਾ ਨਹੀਂ ਜਾਣ ਦੇਣਾ ਕਹਿੰਦੇ ਨੇ 20 ਕਰੋੜ ਰੁਪਈਆ ਤਾਂ ਇਕੱਠਾ ਹੀ ਨਾਦਰ ਨੇ ਬਹਾਦਰ ਸ਼ਾਹ ਤੋਂ ਲੈ ਕੇ ਕਾਬਲ ਨੂੰ ਭੇਜਿਆ ਹੈ ਨਾਲ ਹੀ ਬੇਸ਼ਕੀਮਤੀ ਤੋਹਫੇ ਇਥੋਂ ਤੱਕ ਕਿ ਬਹੁਤ ਸਾਰੇ ਕੀਮਤੀ ਬਰਤਨ ਵੀ ਉਸ ਨੇ ਆਪਣੇ ਦੇਸ਼ ਨੂੰ ਤੋੜ ਦਿੱਤੇ ਹਨ 9 ਕਰੋੜ ਦੀ ਲਾਗਤ ਨਾਲ ਤਿਆਰ ਕੀਤਾ ਹੋਇਆ ਤਖਤ ਜਿਸ ਵਿੱਚ ਸੈਂਕੜੇ ਹੀਰੇ ਮੋਤੀ ਜੜੇ ਹੋਏ ਹਨ ਇੱਕ ਵੱਡਾ ਪਾਂਡਵਾਵਾਂ ਵਾਲਾ ਹੀਰਾ ਉਹ ਬੇਸ਼ਕੀਮਤੀ ਲਾਲ ਜਿਨ੍ਹਾਂ ਦੀ ਰੋਸ਼ਨੀ ਵਿੱਚ ਬਾਦਸ਼ਾਹ ਕੁਰਾਨ ਪੜਦਾ ਹੁੰਦਾ ਸੀ ਕੁਕੜੀ ਦੇ ਆਂਡੇ ਜਿੱਡਾ ਇੱਕ ਮੋਤੀ ਦੋ ਬੇਸ਼ਕੀਮਤੀ ਲਾਲ ਜਿਨ੍ਹਾਂ ਦੀ ਰੋਸ਼ਨੀ ਵਿੱਚ ਬਾਦਸ਼ਾਹ ਕੁਰਾਨ ਪੜਦਾ ਹੁੰਦਾ ਸੀ ਕੁਕੜੀ ਦੇ ਆਂਡੇ ਜਿੱਡਾ ਇੱਕ ਮੋਤੀ ਤਾਨਸੀਨ ਦੇ ਬਦਲੇ ਅਕਬਰ ਨੇ ਜੋ ਦੋ ਤੋਹਫੇ ਆਗਰੇ ਦੇ ਰਾਜੇ ਨੂੰ ਦਿੱਤੇ ਸਨ ਇੱਕ ਮਾਲਾ ਤੇ ਇੱਕ ਗੁਲਾਬੀ ਹੀਰਾ ਉਹ ਕੀਮਤੀ ਮਾਲਾ ਤਾਂ ਕਹਿੰਦੇ ਨਾਦਰ ਨੇ ਆਪਣੇ ਤੀਰਾਂ ਵਾਲੇ ਪੱਥੇ ਨਾਲ ਬੰਨ ਰੱਖੀ ਹੈ ਹੋਰ ਪਤਾ ਨਹੀਂ ਦਿੱਲੀ ਦੇ ਕਿੰਨੇ ਹੀ ਕਰੋੜਪਤੀ ਵਪਾਰੀਆਂ ਨੂੰ ਲੁੱਟਿਆ ਗੱਲ ਕੀ ਨਾਦਰ ਨੇ ਦਿੱਲੀ ਤਖਤ ਕੋਲ ਦੀਵਿਆਂ ਵਿੱਚ ਪਾਉਣ ਜੂਗਾ ਤੇਲ ਵੀ ਨਹੀਂ ਛੱਡਿਆ ਖਾਲਸਾ ਜੀ ਅਸੀਂ ਕਈ ਜੱਥੇ ਬਣਾਵਾਂਗੇ ਤੇ ਨਾਦਰ ਦੇ ਕਾਫਲੇ ਨੂੰ ਕਈ ਥਾਵਾਂ ਤੋਂ ਸਨ ਲਾਵਾਂਗੇ ਨਵਾਬ ਕਪੂਰ ਸਿੰਘ ਨੇ ਸਿੰਘਾਂ ਨੂੰ ਇਕੱਤਰ ਕਰਦਿਆਂ ਕਿਹਾ ਨਾਦਰ ਨੇ ਦਿੱਲੀ ਦੇ 22 ਸੂਬੇ ਲੁੱਟ ਲਏ ਸਨ ਤੇ ਇੱਦਰ ਸਿੰਘ ਨਾਦਰ ਨੂੰ ਹੀ ਲੁੱਟਣ ਦੀਆਂ ਸਕੀਮਾਂ ਕਰ ਰਹੇ ਹਨ 22 ਸੂਬਿਆਂ ਦਾ ਧਨ ਕਿਸੇ ਗਿਣਤੀ ਵਿੱਚ ਤਾਂ ਨਹੀਂ ਆ ਸਕਦਾ ਬਸ ਅਰਬਾਂ ਖਰਬਾਂ ਕਹਿ ਲਓ ਇੰਜ ਜਾਪਦਾ ਸੀ ਕਿ ਦਿੱਲੀ ਨੇ ਸਾਰਾ ਧਨ ਨਾਦਰ ਲਈ ਇਕੱਠਾ ਕੀਤਾ ਸੀ ਮਾਲ ਅਸਬਾਬ ਦੀ ਲੁੱਟ ਤੋਂ ਬਿਨਾ ਨਾਦਰ ਦੀ ਫੌਜ ਨੇ ਦਿੱਲੀ ਵਿੱਚ ਜੋ ਕਤਲੋਗਾਰਤ ਮਚਾਈ ਉਸ ਦਾ ਵੀ ਕੋਈ ਅੰਤ ਨਹੀਂ ਅਸਲ ਵਿੱਚ ਹੋਇਆ ਇਹ ਕਿ ਨਾਦਰ ਦੀ ਆਮਤੇ ਦਿੱਲੀ ਵਿੱਚ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲੀਆਂ ਜਿਨ੍ਹਾਂ ਵਿੱਚ ਇੱਕ ਇਹ ਸੀ ਕਿ ਜੁਮਮੇ ਦੇ ਦਿਨ ਬਾਦਸ਼ਾਹ ਨਮਾਜ਼ ਪੜਨ ਲਈ ਨਾਦਰ ਸ਼ਾਹ ਨੂੰ ਨਾਂ ਲੈ ਕੇ ਗਿਆ ਕਿਸੇ ਨੇ ਇਹ ਅਫਵਾਹ ਫਿਲਾ ਦਿੱਤੀ ਕਿ ਬਾਦਸ਼ਾਹ ਦੀ ਸਕੀਮ ਹੈ ਕਿ ਨਮਾਜ਼ ਵਿੱਚ ਝੁਕੇ ਨਾਦਰ ਦਾ ਸਿਰ ਕਲਮ ਕਰ ਦਿੱਤਾ ਜਾਏਗਾ ਇਹ ਗੱਲ ਕੁਝ ਪੰਗੜਾਂ ਤੋਂ ਨਾਦਰ ਦੇ ਸਿਪਾਈਆਂ ਨੇ ਸੁਣ ਲਈ ਤੇ ਨਾਦਰ ਨੂੰ ਯਾਦ ਅਸੀ ਦੂਜੀ ਇੱਕ ਅਫਵਾਹ ਨਾਦਰ ਦੇ ਮਾਰੇ ਜਾਨ ਦੀ ਵੀ ਫੈਲ ਗਈ ਤੇ ਇਹ ਸੁਣ ਕੇ ਨਾਦਰ ਦੇ ਛਪਾਈਆਂ ਤੇ ਦਿੱਲੀ ਵਿੱਚ ਕਈ ਥਾਈਂ ਹਮਲੇ ਵੀ ਕੀਤੇ ਗਏ ਨਾਦਰ ਇਹ ਕਿੱਥੇ ਸਹਾਰ ਸਕਦਾ ਸੀ ਉਹ ਗੁੱਸੇ ਵਿੱਚ ਲਾਲ ਹੋ ਗਿਆ ਕਤਲ ਕਰ ਦਿਓ ਸਾਰੀ ਦਿੱਲੀ ਨਾਦਰ ਦੇ ਕਹਿਣ ਦੀ ਦੇਰ ਸੀ ਕਾਬਲੀ ਸੈਨਾ ਨੇ ਐਸੀ ਤਲਵਾਰ ਵਾਹੀ ਕਿ ਇੱਕ ਦਿਨ ਵਿੱਚ ਹੀ ਦਿੱਲੀ ਵਿੱਚ ਲਗਭਗ 70000 ਲੋਕ ਮੋਤ ਦੇ ਘਾਟ ਉਤਾਰੇ ਗਏ ਕੋਈ ਨਾਦਰ ਨੂੰ ਜਾ ਕੇ ਇਹ ਨਾ ਕਹਿ ਸਕਿਆ ਕਿ ਮਹਾਰਾਜ ਇਹ ਕਤਲੇਆਮ ਰੋਕ ਦਿਓ ਆਂਤੇ ਇੱਕ ਵਜ਼ੀਰ ਨੇ ਹੌਸਲਾ ਕੀਤਾ ਤੇ ਵਾਸਤਾ ਪਾਇਆ ਹਜ਼ੂਰ ਆਖਰ ਤੁਹਾਡੇ ਮੁਸਲਮਾਨ ਭਰਾ ਹੀ ਹਨ ਰਹਿਮ ਕਰੋ ਫਿਰ ਕਿਤੇ ਨਾਦਰ ਨੇ ਸੈਨਾ ਨੂੰ ਹਮਲਾ ਰੋਕ ਦੇਣ ਦਾ ਹੁਕਮ ਕੀਤਾ ਪਰ ਤਾਂ ਤੀਕ ਮੁਸਲਮਾਨਾਂ ਹੱਥੋਂ ਹੀ ਹਜ਼ਾਰਾਂ ਮੁਸਲਮਾਨ ਕਤਲ ਹੋ ਚੁੱਕੇ ਸਨ ਇੱਤਰ ਸਿੰਘਾਂ ਨੂੰ ਆਪਣੀ ਅਰਦਾਸ ਤੇ ਭਰੋਸਾ ਹੋਰ ਡ੍ਰਿਡ ਹੁੰਦਾ ਜਾ ਰਿਹਾ ਸੀ ਉਹ ਅਕਸਰ ਕਹਿੰਦੇ ਸਨ ਕਿ ਖਾਲਸੇ ਦੀ ਫਰਿਆਦ ਸੁਣ ਕੇ ਹੀ ਅਕਾਲ ਪੁਰਖ ਜੀ ਨੇ ਨਾਦਰ ਸ਼ਾਹ ਨੂੰ ਹਿੰਦੂਸਤਾਨ ਵੱਲ ਧੋ ਰਿਆ ਹੈ ਇੱਕ ਸਾਲ ਦਿੱਲੀ ਨੂੰ ਲੁੱਟਣ-ਕੁੱਟਣ ਤੋਂ ਮਗਰੋਂ ਨਾਦਰ ਨੇ ਕਰੋੜਾਂ ਅਰਬਾਂ ਦਾ ਧਨ ਤੇ ਹੋਰ ਮਾਲ ਅਸਬਾਬ ਲੱਦ ਕੇ ਕਈ ਕੋਲਮਾ ਕਾਫਲਾ ਤਿਆਰ ਕਰ ਲਿਆ ਉਸਨੇ ਲਾਹੌਰ ਆ ਕੇ ਪੜਾਕ ਕਰਨਾ ਹੈ ਪਾਸਿੰਗਾਨੇ ਪੰਜਾਬ ਕੋ ਵਿੱਚ ਹੀ ਵੀ ਦੇ ਕਰੀਬ ਹੱਲੇ ਕਰਕੇ ਨਾਦਰ ਦਾ ਬਹੁਤ ਹਨ ਤੇ ਹੋਰ ਪਦਾਰਥ ਉੱਟ ਲਏ ਹਨ ਵੇਲਾ ਤਾਂ ਸ਼ਾਇਦ ਆਥਨ ਤੋਂ ਵੀ ਕੁਝ ਪਹਿਲਾਂ ਦਾ ਹੈ ਪਰ ਕਾਲੇ ਬੋਲੇ ਬੱਦਲ ਸ਼ਾਹਜਾਨ ਕਰਨ ਜਾਪਦਾ ਹੈ ਕਿ ਰਾਤ ਪੈਣ ਵਾਲੀ ਹੈ ਨਾਦਰ ਦੀ ਫੌਜ ਚ ਨਾਅਬ ਦੇ ਕੰਡੇ ਡੇਰਾ ਲਾ ਰਹੀ ਹੈ ਕੁਝ ਹੋਰ ਹਨੇਰਾ ਹੋਇਆ ਤਾਂ ਬਦਲਾ ਨੇ ਗਰਜਣਾ ਸ਼ੁਰੂ ਕੀਤਾ ਨਿੱਕੀ ਕਣੀ ਦਾ ਮੀਂਹ ਸ਼ੁਰੂ ਹੁੰਦੇ ਸਾਰ ਹੀ ਸਿੰਘਾਂ ਨੇ ਕਈ ਪਾਸਿਓਂ ਨਾਦਰ ਦੇ ਡੇਰੇ ਤੇ ਹੱਲਾ ਬੋਲ ਦਿੱਤਾ ਸਿੰਘਾਂ ਦੀ ਇਹ ਗਵਾਈ ਨਵਾਬ ਕਪੂਰ ਸਿੰਘ ਕਰ ਰਹੇ ਹਨ ਸਿੰਘਾਂ ਦੇ ਜੁਕਾਰਿਆਂ ਦੀ ਗੂੰਜ ਬਦਲਾਂ ਦੀ ਗਰਜ ਵਿੱਚ ਮਿਲ ਕੇ ਵੈਰੀਆਂ ਲਈ ਸਗੋਂ ਹੋਰ ਭੈ ਪੈਦਾ ਕਰ ਰਹੀ ਹੈ ਇਸ ਮੁਸਲਿਮਤ ਆਰਮੀ ਵਿੱਚ ਸਿੰਘਾਂ ਦੇ ਭਾਰੇ ਹੱਲੇ ਨਾਲ ਨਾਦਰ ਦੀਆਂ ਜੇਤੂ ਖਵਾਉਂਦੀਆਂ ਫੌਜਾਂ ਤੇ ਤਾਂ ਮਾਣੋ ਕਹਿ ਟੈ ਪਿਆ ਹੈ ਸਿੰਘਾਂ ਨੇ ਲੁੱਟਦਾ maal ਘੋੜਿਆਂ ਤੇ ਲੱਦਿਆ ਤੇ ਮੋਗਲਾਂ ਦਾ ਲਹੂ ਵਹਾਉਂਦੇ ਹੋਏ ਹਰਨ ਹੋ ਗਏ ਮਾਲ ਉਟੇ ਜਾਣ ਨਾਲੋਂ ਵੀ ਨਾਦਰ ਸ਼ਾਹ ਨੂੰ ਇਹ ਫਿਕਰ ਵੱਦਸਤਾ ਰਿਹਾ ਹੈ ਕਿ ਸਾਰੇ ਹਿੰਦੁਸਤਾਨ ਵਿੱਚੋਂ ਕੋਈ ਮੇਰੇ ਅੱਗੇ ਕੁਸਕ ਨਹੀਂ ਸਕਿਆ ਆਖਰ ਇਹ ਹੈ ਕੌਣ ਜਿਨ੍ਹਾਂ ਏਡੀ ਦਲੇਰੀ ਕੀਤੀ ਤੇ ਮੇਰੇ ਕਾਫਲੇ ਨੂੰ ਹੀ ਕਈ ਵਾਰ ਲੁੱਟ ਲਿਆ ਦੋ ਰਾਤਾਂ ਬੀਤ ਜਾਣ ਮਗਰੋਂ ਸਿੰਘਾਂ ਤੀਜੀ ਰਾਤ ਮੋੜ ਹੱਲਾ ਕੀਤਾ ਤੇ ਨਾਦਰ ਦੀਆਂ ਫੌਜਾਂ ਦੀ ਨੀਂਦ ਉਡਾ ਦਿੱਤੀ ਇਸ ਹੱਲੇ ਵਿੱਚ ਉਹਨਾ ਹਿੰਦੂਸਤਾਨ ਵਿੱਚੋਂ ਨਾਦਰ ਵੱਲੋਂ ਕੈਦ ਕਰਕੇ ਲਿਆਂਦੀਆਂ ਹਜ਼ਾਰਾਂ ਕੁੜੀਆਂ ਨੂੰ ਛੁਡਵਾਇਆ ਤੇ ਨਾਲ ਹੀ ਨਾਦਰ ਦੀ ਫੌਜ ਦਾ ਹਥਿਆਰਾਂ ਦਾ ਜ਼ਖੀਰਾ ਵੀ ਸਿੰਘਾਂ ਹੱਥ ਲੱਗ ਗਿਆ ਲਾਹੌਰ ਪਹੁੰਚ ਕੇ ਨਾਦਰ ਨੇ ਜਦ ਆਪਣਾ ਕਾਫਲਾ ਦੇਖਿਆ ਤਾਂ ਉਸ ਨੂੰ ਪਤਾ ਲੱਗਾ ਕਿ ਜਿੱਡਾ ਕਾਫਲਾ ਦਿੱਲੀ ਤੋਂ ਤੁਰਿਆ ਸੀ ਇਹ ਤਾਂ ਉਸ ਤੋਂ ਅੱਧਾ ਹੀ ਰਹਿ ਗਿਆ ਹੈ ਨਾਦਰ ਸ਼ਾਹ ਅੰਦਰ ਗੁੱਸੇ ਵੀਕਰ ਤੇ ਡਰਦੇ ਭਾਵ ਇਕੱਠੇ ਚੱਲ ਰਹੇ ਹਨ ਧੰਨਵਾਦ ਅਗਲੇ ਤੇ ਪਿਛਲੇ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਤੇ ਜਾਓ ਤੇ ਹੰਨੇ ਹੰਨੇ ਪਾਤਸ਼ਾਹੀ ਜਰੂਰ ਸੁਣੋ